ਅਸਲਾਮ ਵਾਲੇਕਮ ਵੀਵਰਸ ਅੱਜ ਦੀ ਵੀਡੀਓ ਹੈ ਗੁਰੂ ਗੋਬਿੰਦ ਸਿੰਘ ਦੀ ਪੇਛਗਾਨੀਆਂ ਜਿਹੜੀਆਂ ਉਹਨੇ ਕੀਤੀਆਂ ਸੀ ਆਉਣ ਵਾਲੇ ਵਕਤ ਦੇ ਬਾਰੇ ਵਿੱਚ ਬੜੀ ਇੰਟਰਸਟਿੰਗ ਵੀਡੀਓ ਆਪਾਂ ਲਾਪਾ ਵੀਡੀਓ ਦੇਖਦੇ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਦੋਸਤੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੱਡੇ ਵੱਡੇ ਗ੍ਰੰਥ ਲਿਖੇ ਬਹੁਤ ਕਾਵ ਰਚਨਾਵਾਂ ਵੀ ਕੀਤੀਆਂ ਤੇ ਦਸਮ ਗ੍ਰੰਥ ਵੀ ਲਿਖਿਆ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੇਕਾਂ ਭਵਿਸ਼ਵਾਣੀਆਂ ਵੀ ਕੀਤੀਆਂ ਜੋ ਆਉਣ ਵਾਲੇ ਟਾਈਮ ਬਾਰੇ ਬਹੁਤ ਕੁਝ ਦੱਸਦੀਆਂ ਹਨ ਗੁਰੂ ਗੋਬਿੰਦ ਸਿੰਘ ਜੀ ਨੇ ਅਜੀਹੇ ਗ੍ਰੰਥ ਲਿਖੇ ਸੀ ਜਿਹੜੇ ਆਉਣ ਵਾਲੇ ਭਵਿਸ਼ਵਾਰੇ ਬਹੁਤ ਕੁਝ ਬਿਆਨ ਕਰਦੇ ਸਨ ਪਰ ਉਹਨਾਂ ਗ੍ਰੰਥਾਂ ਵਿੱਚੋਂ ਬਹੁਤ ਸਾਰੇ ਗ੍ਰੰਥ ਸਤਸਾ ਨਦੀ ਦੇ ਵਿੱਚ ਵਹਿ ਗਏ ਸੀ ਉਹ ਗ੍ਰੰਥ ਸਤਸਾ ਨਦੀ ਵਿੱਚ ਵਹਿ ਗਏ ਸ਼ਾਇਦ ਉਹ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਗੁਰੂ ਗੋਬਿੰਦ ਸਿੰਘ ਇਹ ਕਿੱਟੇ ਹੋਏ ਬਚਨ ਤੇ ਬਹੁਤ ਜ਼ਰੂਰੀ ਗ੍ਰੰਥ ਸਤਸਾ ਨਦੀ ਦੇ ਵਿੱਚ ਬਹਿ ਗਏ ਸੀ ਪਰ ਉਹਨਾਂ ਵਿੱਚੋਂ ਇੱਕ ਗ੍ਰੰਥ ਜੋ ਪਵਿੱਛ ਬਾਰੇ ਬਹੁਤ ਸਾਰੇ ਰਾਜ ਖੋਲਦਾ ਹੈ ਉਹ ਮਿਲ ਗਿਆ ਸੀ ਅੱਜ ਸਭ ਉਸ ਗ੍ਰੰਥ ਨੂੰ ਸੋ ਸਾਕੀ ਦੇ ਨਾਮ ਨਾਲ ਜਾਣਦੇ ਹਨ ਸੋ ਸਾਕੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਭਵਿਸ਼ਵਾਣੀਆਂ ਕੀਤੀਆਂ ਹੋਈਆਂ ਹਨ ਸੋ ਸਾਕੀ ਉੱਪਰ ਅਸੀਂ ਇਸ ਚੈਨਲ ਉੱਤੇ ਪਹਿਲਾਂ ਵੀ ਵੀਡੀਓ ਪਾਈ ਸੀ ਉਸ ਵੀਡੀਓ ਵਿੱਚ ਅਸੀਂ ਸੋ ਸਾਕੀ ਦੇ ਪਵਿੱਤਰ ਵਜਨਾ ਬਾਰੇ ਗੱਲ ਕੀਤੀ ਸੀ ਉਹ ਵੀਡੀਓ ਵਿੱਚ ਦੱਸਿਆ ਸੀ ਕਿ ਭਾਰਤ ਤੇ ਪਾਕਿਸਤਾਨ ਅਲੱਗ ਹੋ ਜਾਊਗਾ ਫਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੂਗੀ ਤੇ ਪਾਕਿਸਤਾਨ ਤੋਂ ਬੰਗਲਾਦੇਸ਼ ਅਲੱਗ ਹੋ ਜਾਊਗਾ ਉਹ ਵੀਡੀਓ ਵਿੱਚ ਇਹ ਵੀ ਦੱਸਿਆ ਸੀ ਕਿ ਹਰਮੰਦਰ ਸਾਹਿਬ ਵਿੱਚ ਇੱਕ ਮਹਾਨ ਯੋਧਾ ਆਵੇਗਾ ਜੋ ਕਿ ਸੰਤ ਭਿੰਡਰਾਂ ਵਾਲੇ ਸਨ ਉਸ ਸਮੇਂ ਸਮੇਂ ਦੀ ਸਰਕਾਰ Hindu ਹਕੂਮਤ ਸੀ ਉਸ ਵਿੱਚ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਉੱਪਰ ਹਮਲਾ ਕਰਵਾਇਆ ਇਹ ਸਾਰੀਆਂ ਗੱਲਾਂ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਪ੍ਰਵਿਖਤ ਬਚਨਾਂ ਬਾਰੇ ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਕਿ ਭਾਰਤ ਚੀਨ ਤੇ ਰੂਸ ਦਾ ਯੁੱਧ ਹੋਵੇਗਾ ਤੇ ਇਹ ਯੁੱਧ ਇੰਨਾ ਜਿਆਦਾ ਭਿਆਨਕ ਹੋਊਗਾ ਕਿ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਸਕਣਗੇ ਇਸ ਵਿੱਚ 70 ਕਰੋੜ ਹਿੰਦੂਆਂ ਦੇ ਮਰਨ ਦਾ ਵੀ ਜ਼ਿਕਰ ਕੀਤਾ ਹੋਇਆ ਹੈ ਇਹ ਯੁੱਧ ਕਿਵੇਂ-ਕਿਵੇਂ ਹੋਊਗਾ ਇਸ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਸਾਖੀ ਦੇ ਪਵਿੱਖਤ ਵਚਨਾਂ ਨੂੰ ਆਪਾਂ ਇੱਕ-ਇੱਕ ਕਰਕੇ ਜਾਣਾਂਗੇ ਜਿਨਕੀ ਰੱਖਿਆ ਪੰਥ ਕੀਓ ਪ੍ਰਕਾਸ਼ ਊਟ ਟਕਾਉਣ ਜਾਵਾਂਗੇ ਸਿੰਘ ਉਹਨਾਂ ਕੇ ਪਾਸ ਤ੍ਰਿਪ ਮੁਲਕ ਕੀ ਜਾਣ ਕੇ ਖਾਵਾਂਗੇ ਆਪ ਤਬੀਕ ਰੋਪ ਹੋਵੇ ਪਰਮਾਤਮਾ ਝਗੜਾ ਚੱਲੇ ਹਰਮੰਦਰ ਮੇ ਆਣ ਇਨ੍ਹਾਂ ਲਾਈਨਾਂ ਦੇ ਅਨੁਸਾਰ ਦਸ਼ਮ ਪਿਤਾ ਕਹਿੰਦੇ ਹਨ ਕਿ ਅਜੀਹਾ ਪਾਣਾ ਵਰਤੂਗਾ ਕਿ ਹਰਮੰਦਰ ਸਾਹਿਬ ਦੇ ਵਿੱਚ ਝਗੜਾ ਹੋਊਗਾ ਉਸ ਤੋਂ ਬਾਅਦ ਅੱਗੇ ਲਾਈਨਾਂ ਲਿਖੀਆਂ ਹੋਈਆਂ ਹਨ ਬੇਗਾਨ ਬਹੁਤ ਮਰेंगे ਸਿੰਘ ਗੁਰੂ ਕੀ ਸ਼ਾਨ ਇਸ ਦਾ ਮਤਲਬ ਇਹ ਹੈ ਕਿ ਗੁਰੂ ਦੀ ਸ਼ਾਨ ਲਈ ਬਹੁਤ ਬੇਗਾਨੇ ਸਿੰਘ ਸ਼ਹੀਦ ਹੋ ਜਾਣਗੇ ਤਬੀ ਇੱਕ ਖਾਲਸਾ ਪ੍ਰਗਟ ਹੋਵੇ ਕਿਲਾ ਬਣਾਵੇ ਹਰਮੰਦਰ ਕੋ ਆਣ ਇਹ ਗੱਲ ਉਦੋਂ ਦੀ ਹੈ ਜਦੋਂ ਸੰਤ ਪਿੰਡਰਾਂ ਵਾਲਿਆਂ ਤੋਂ ਪਹਿਲਾਂ ਇੱਕ ਯੁੱਧ ਹੋਇਆ ਸੀ ਜਿਸ ਵਿੱਚ ਬਹੁਤ ਸਾਰੇ ਸਿੱਖ ਮਾਰੇ ਗਏ ਸੀ ਤभी ਇੱਕ ਖਾਲਸਾ ਪ੍ਰਗਟ ਹੋਵੇ ਮਤਲਬ ਉਦੋਂ ਇੱਕ ਖਾਲਸਾ ਆਵੇਗਾ ਤੇ ਹਰਮੰਦਰ ਸਾਹਿਬ ਨੂੰ ਕਿਲਾ ਬਣਾਵੇਗਾ ਇਹ ਵਜਨ ਪਿੰਡਰਾਂ ਵਾਲੇ ਸੰਤ ਮਹਾਰਾਜ ਲਈ ਲਿਖੇ ਹੋਏ ਸੀ ਉਸ ਤੋਂ ਬਾਅਦ ਲਿਖਿਆ ਹੋਇਆ ਹੈ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ ਇਨਾਂ ਲਾਈਨਾਂ ਦਾ ਮਤਲਬ ਹੈ ਉਸ ਸਮੇਂ ਜਿਹੜੀ ਭਾਰਤ ਦੀ ਪ੍ਰਧਾਨ ਮੰਤਰੀ ਹੋਵੇਗੀ ਉਹ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਵੇਗੀ ਖੁਰ ਪਿੱਜੇ ਕੋੜੇ ਕਾ ਹਰਮੰਦਰ ਮੇ ਆਨ ਇਸ ਦਾ ਮਤਲਬ ਇਹ ਹੈ ਕਿ ਇੰਨਾ ਜ਼ਿਆਦਾ ਖੂਨ ਬਹੇਗਾ ਕਿ ਕੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ ਇਹ ਤਾਂ ਉਹ ਗੱਲਾਂ ਸੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਵੀ ਜਾਣ ਚੁੱਕੇ ਹੋ ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਨੂੰ ਬਹੁਤ ਧਿਆਨ ਨਾਲ ਸੁਣਿਓ ਡਟ ਜਾਵੇਗਾ ਖਾਲਸਾ ਖੁਰ ਵਿਪਤ ਕੇ ਬਾਦ ਖਵਾਰ ਹੋਏ ਸਭ ਮਿਲेंगे ਸਿੰਘ ਵਿਪਤ ਮੇ ਆਣ ਇਸ ਦਾ ਮਤਲਬ ਹੈ ਕਿ ਜਿਹੜੇ ਵੀ ਸਿੰਘ ਅਲੱਗ ਹੋਏ ਪਏ ਹਨ ਦੂਰ ਦੂਰ ਰਹਿ ਰਹੇ ਹਨ ਉਹ ਸਾਰੇ ਇਕੱਠੇ ਹੋ ਜਾਣਗੇ ਤਬੀ ਮਾਝਾ ਮਾਲਵਾ ਦੁਖੀ ਹੋਵੇ ਸਭ ਗ੍ਰਾਮ ਪਰ ਉਸ ਸਮੇਂ ਪੰਜਾਬ ਦੇ ਮਾਝਾ ਮਾਲਵਾ ਦੁਆਬਾ ਦੇ ਲੋਕ ਬਹੁਤ ਦੁਖੀ ਹੋਣਗੇ ਖੰਡ ਖੰਡਾ ਚੜੇ ਤਬ ਅੰਮ੍ਰਿਤ ਪਟਿਆਲ ਕੇ ਧਾਮ ਇਸ ਦਾ ਅਰਥ ਹੈ ਕਿ ਦੂਰ ਦੂਰ ਤੋਂ ਸਿੰਘ ਹਰਮੰਦਰ ਸਾਹਿਬ ਵੱਲ ਕੂਚ ਕਰਨਗੇ ਤਬੀ ਸਿੰਘ ਫੌਜ ਚੜੇ ਅਟਾਰੀ ਮੇ ਆਣ ਮਤਲਬ ਉਸ ਸਮੇਂ ਸਿੰਘਾਂ ਦੀ ਫੌਜ ਅਟਾਰੀ ਆਊਗੀ ਅੱਗੇ ਸੋ ਸਾਖੀ ਵਿੱਚ ਲਿਖਿਆ ਹੋਇਆ ਹੈ ਅੰਮ੍ਰਿਤ ਪਹੁੰਚ ਕੇ ਇਤਨਾ ਖੂਨ ਬਹੇ ਕੋੜੇ ਦਾ ਖੁਰ ਖੂਨ ਮੇ ਪੈਜ ਜਾਵੇ ਇਸ ਦਾ ਅਰਥ ਹੈ ਕਿ ਇੰਨਾ ਜਿਆਦਾ ਖੂਨ ਡੁੱਲੂਗਾ ਕਿ ਕੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਊਗਾ ਹੁਣ ਗੱਲ ਕਰਦੇ ਹਾਂ ਭਾਰਤ ਰੂਸ ਤੇ ਚੀਨ ਦੇ ਬਾਰੇ ਕੀਤੇ ਹੋਏ ਭਵਿੱਖਿਤ ਬਚਨਾ ਬਾਰੇ ਤਬ ਜਲੰਧਰ ਲੁਧਿਆਣ ਕੇ ਲੂਟ ਕਰ ਸ਼ਹਿਰ ਅੰਬਾਲਾ ਲੂਟ 2.5 ਲੱਖ ਖਾਲਸਾ ਸ਼ਹੀਦ ਹੋ 70 ਲੱਖ ਹਿੰਦੂ ਮਾਰੇ ਜਾਵੇ ਇਹ ਵੀ ਕਿਸੇ ਜੰਗ ਦੀ ਗੱਲ ਕੀਤੀ ਹੋਈ ਹੈ ਪਰ ਇਸ ਬਾਰੇ ਸਾਫ ਨਹੀਂ ਹੈ ਕਿ ਕਿਹੜੀ ਜੰਗ ਦੀ ਗੱਲ ਕੀਤੀ ਹੋਈ ਹੈ ਪਰ ਇਸ ਜੰਗ ਵਿੱਚ 2.5 ਲੱਖ ਖਾਲਸਾ ਸ਼ਹੀਦ ਹੋ ਜਾਊਗਾ ਤੇ 70 ਲੱਖ ਹਿੰਦੂ ਮਰ ਜਾਊਗਾ ਤਬੀ ਰੂਸ ਚੀਨ ਹਿੰਦ ਵਿੱਚ ਚੜੇ ਆਵੇ ਉਸ ਟਾਈਮ ਰੂਸ ਤੇ ਚੀਨ ਇੱਕ ਹੋ ਕੇ ਹਿੰਦੁਸਤਾਨ ਉੱਤੇ ਹਮਲਾ ਕਰ ਦੇਣਗੇ ਕੋਈ ਯੁੱਧ ਮਚਕਰ 70 ਕਰੋੜs ਦੇ 17 ਕਰੋੜ ਬਚ ਜਾਵੇ ਉਸ ਸਮੇਂ ਜਦੋਂ ਹਿੰਦੁਸਤਾਨ ਦਾ ਚੀਨ ਤੇ ਰੂਸ ਦੇ ਨਾਲ ਯੁੱਧ ਚੱਲ ਰਿਹਾ ਹੋਊਗਾ ਉਸ ਵਿੱਚ ਸਿੱਖ ਤੇ ਹਿੰਦੂ ਇਹਨਾਂ ਨਾਲ ਮੁਕਾਬਲਾ ਕਰਨਗੇ ਦਿੱਲੀ ਤਖਤ 'ਤੇ ਬੈਠ ਜਾਵੇ ਗੁਰੂ ਕੀ ਫੌਜ ਜਦੋਂ ਇਸ ਯੁੱਧ ਤੋਂ ਬਾਅਦ 70 ਕਰੋੜ ਸਿੱਖ 17 ਕਰੋੜ ਸਿੱਖ ਰਹਿ ਜਾਣਗੇ ਉਹ ਦਿੱਲੀ ਦੇ ਤਖਤ 'ਤੇ ਬੈਠ ਜਾਣਗੇ ਤਵੇ ਚਲੇ ਜੋ ਪੰਥ ਕੇ ਜਮਕਾਬਾ ਨਾ ਪਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਇਸਦਾ ਮਤਲਬ ਹੈ ਕਿ ਜੋ ਹਿੰਦੂ ਹੋਣਗੇ ਉਹ ਵੀ ਅਮਰਤ ਪਾਨ ਕਰ ਲੈਣਗੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸੋ ਵੀਵਰਸ ਅਸੀ ਅੱਜ ਦੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੇ ਦਸਵੇਂ ਬਾਤਸ਼ਾਹੀ ਸੀ ਔਰ ਉਹਨਾਂ ਨੇ ਜਿਹੜੀ 100 ਸਾਥੀ ਸੀ ਉਹ ਲਿਖੀ ਸੀ ਔਰ ਉਹਦਿਆਂ ਕੁਐਸਚਨ ਆ ਪੇਚਕਵਾਨੀਆਂ ਸੀ ਜਿਹੜੀਆਂ ਕਿ ਉਹਨਾਂ ਨੇ ਕੀਤੀਆਂ ਸੀ ਔਰ ਉਹਦੇ ਵਿੱਚ ਕੁਝ ਸੱਚ ਹੋ ਗੀਆਂ ਕੁਝ ਇਹ ਕਿ ਹੋਈਆਂ ਨਹੀਂ ਹੈ ਔਰ ਇਹੀ ਉਹ ਕਹਿੰਦੇ ਸੀ ਕਿ ਇਹ ਪਤਾ ਨਹੀਂ ਕਿਹੜੀ ਜੰਗ ਦੇ ਬਾਰੇ ਵਿੱਚ ਗੱਲਾਂ ਕੀਤੀਆਂ ਸੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀ ਨਾ ਉਹ ਉਹਨਾਂ ਨੇ ਕਿਹਾ ਸੀ ਕਿ ਪਾਕਿਸਤਾਨ ਭਾਰਤ ਅਲੈਦਾ ਹੋ ਜਾਏਗਾ ਫਿਰ ਭਾਰਤ ਦੀ ਪਾਕ ਦੀ ਲੜਾਈ ਹੋਏਗੀ ਬੰਗਲਾਦੇਸ਼ ਲੈਤਾ ਹੋਏਗਾ ਔਰ ਬਿਲਕੁਲ ਇਸੇ ਤਰ੍ਹਾਂ ਹੋਇਆਗਾ ਔਰ ਕਿਉਂਕਿ ਉਹ ਸਾਰਾ ਕੁਛ ਜਾਣਦੇ ਸੀ ਕਿ ਕੀ ਬਾਕੀ ਉਹਨਾਂ ਨੇ ਇੱਕ ਹੋਰ ਜੰਗ ਦਾ ਵੀ ਜ਼ਿਕਰ ਕੀਤਾ ਲੇਕਿਨ ਉਹ ਹਈਏ ਕੋਈ ਜਿਸ ਤਰ੍ਹਾਂ ਕਹਿੰਦੇ ਸੀ ਕਿ ਕੋਈ ਹੁੰਦਾ ਪਤਾ ਨਹੀਂ ਹੈ ਬਾਕੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀ ਉਹ ਆਈਸੀ ਸਭ ਦੇ ਭਲੇ ਵਾਸਤੇ ਉਹਨਾਂ ਨੇ ਅਬ ਅਬ ਜਿਹੜੀ ਹੈ ਸਭ ਦਾ ਪਲਾ ਕੀਤਾ ਸੀ ਔਰ ਬੜਾ ਅੱਛਾ ਮੈਸੇਜ ਭਲਾਇਆ ਸੀ ਮੈਂ ਕਿੰਨੀ ਹੈ ਮੈਨੂੰ ਤੇ ਜਿਹੜੀ ਹੈ ਇਨਫੋਰਮੇਸ਼ਨ ਵੀਡੀਓ ਬੜੀ ਵਧੀਆ ਲੱਗੀ ਤੁਹਾਨੂੰ ਕਿਹੋ ਜਿਹੀ ਲੱਗੀ ਕਮਟ ਕਰਕੇ ਆਪਣੀ ਕੀਮਤੀ ਰਾਏ ਹਰ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਵੀ ਕਰਨਾ